ਡਰਾਈਵ ਦੇ ਨਾਕੇ ਲੱਗੇ ਹੋਏ ਨੇ, ਉਹਦੇ ਸੰਬੰਧੀ ਕਾਰਾਂ ਦੀ ਚੈਕਿੰਗ ਕਰ ਰਹੇ ਆ।
ਸਰ, ਹੁਣ ਤੱਕ ਕਿੰਨੇ ਚਲਾਨ ਹੋ ਗਏ ਨੇ ਹੁਣ ਤੱਕ?
ਹੁਣ ਤਾਂ ਪੰਜ ਛੇ ਚਲਾਨ ਕਰਦੇ ਨੇ, ਬਾਕੀ ਕਰ ਰਹੇ ਆ ਜੀ। ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਨਾਕਾ।
ਸਰ, ਕੀ ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਰੂਲ ਫੋਲੋ ਨਹੀਂ ਕਰਦੇ ਰੂਲ?
ਲੋਕਾਂ ਨੂੰ ਅਪੀਲ ਤਾਂ ਪਹਿਲਾਂ ਵੀ ਬਹੁਤ ਵਾਰ ਕਰ ਚੁੱਕੇ ਆ, ਲੋਕ ਨਹੀਂ ਸੁਧਰਦੇ। ਹੁਣ ਗੱਡੀਆਂ ਇੰਪਾਊਂਡ ਕਰਨ ਲੱਗੇ ਆ, ਬੰਦ ਕਰਨ ਲੱਗੇ ਆ।
ਤੇ ਸਰ, ਰੋਜ਼ ਹੀ ਚੈਕਿੰਗ ਹੁੰਦੀ ਸਰ, ਰੋਜ਼ ਹੀ ਚੈੱਕ ਕਰਦੇ ਹੋ?
ਬਿਲਕੁਲ ਹੁੰਦੀ, ਇੱਕ ਦਿਨ ਛੱਡ ਕੇ ਕਰੀਦੀ ਹੁੰਦੀ ਆ। ਅਲੱਗ-ਅਲੱਗ ਜਗ੍ਹਾ ਸਾਡੇ ਨਾਕੇ ਲੱਗਦੇ ਨੇ, ਡਰਿੰਕਿੰਗ ਡਰਾਈਵ ਦੇ ਸਰਪ੍ਰਾਈਜ਼ ਨਾਕੇ ਲੱਗਦੇ ਨੇ।
ਅੱਜ ਸਰ ਕਿਹੜੀ ਜਗ੍ਹਾ ਤੇ ਹੈਗੇ ਹੋ?
ਅੱਜ ਸਾਡਾ ਲੱਗਿਆ ਜੇ ਜੇਐਮਡੀ ਮਾਲ ਲੋਕਲ ਅੱਡੇ।
ਤੇ ਲੋਕੀ ਸਰ ਜਿਹੜੇ ਰੂਲ ਫੋਲੋ ਨਹੀਂ ਕਰ ਰੂਲ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਪਹਿਲਾਂ ਵੀ ਦੇਖੋ ਪ੍ਰੈਸ ਦੇ ਥਰੂ, ਅਖਬਾਰਾਂ ਦੇ ਥਰੂ ਮੈਸੇਜ ਕੀਤਾ ਸੀ ਵੀ ਜੇ ਡਰਿੰਕ ਕਰਨੀ ਹੈ ਤੁਸੀਂ ਆਪਣੀ ਘਰ ਬੈਠ ਕੇ ਕਰੋ। ਜੇ ਕਿਤੇ ਮੈਰਿਜ ਦੇ ਵਿੱਚ ਤੁਸੀਂ ਜਾਣਾ ਤੇ ਆਪਣਾ ਡਰਾਈਵਰ ਨਾਲ ਲੈ ਕੇ ਜਾਓ। ਤੁਸੀਂ ਆਪ ਡਰਿੰਕ ਕਰਕੇ ਡਰਾਈਵਿੰਗ ਨਾ ਕਰੋ, ਨਾਲੇ ਤਾਂ ਆਪਣੀ ਜਾਨ ਖਤਰੇ 'ਚ ਪਾਉਂਦੇ ਹੋ, ਨਾਲੇ ਪਬਲਿਕ ਦੀ ਪਾਉਂਦੇ ਹੋ।
ਠੀਕ ਹੈ।